ਪਟਿਆਲਾ ਦਿਹਾਤੀ ਤੋਂ ਵਿਧਾਇਕ ਡਾਕਟਰ ਬਲਬੀਰ ਸਿੰਘ ਨੂੰ ਮਾਨ ਸਰਕਾਰ ਦੇ ਵੱਲੋਂ ਬਤੌਰ ਸਿਹਤ ਮੰਤਰੀ punjab cabinet ਦੇ ਵਿੱਚ ਸ਼ਾਮਿਲ ਕੀਤਾ ਜਾ ਰਿਹਾ ਹੈ। ਇਸ ਖਬਰ ਨੂੰ ਸੁਣਦੇ ਸਾਰ ਹੀ ਡਾਕਟਰ ਬਲਬੀਰ ਸਿੰਘ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਅਤੇ ਉਹਨਾਂ ਦੇ ਵੱਲੋਂ ਲੱਡੂ ਵੰਡੇ ਗਏ। ਦੱਸ ਦਈਏ ਕਿ ਮਾਨ ਸਰਕਾਰ ਦੇ ਵੱਲੋਂ ਹੁਣ ਫੇਰ ਪੰਜਾਬ ਦੀ ਕੈਬਨਿਟ ਦੇ ਵਿੱਚ ਫੇਰ ਬਦਲ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਪਟਿਆਲਾ ਦਿਹਾਤੀ ਤੋਂ ਵਿਧਾਇਕ ਡਾਕਟਰ ਬਲਬੀਰ ਸਿੰਘ ਨੂੰ ਪੰਜਾਬ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਦਾ ਅਹੁਦਾ ਮਿਲਣ ਜਾ ਰਿਹਾ ਹੈ। ਇਸ ਗੱਲ ਦੀ ਸੂਚਨਾ ਜਦੋਂ ਹੀ ਡਾਕਟਰ ਬਲਬੀਰ ਸਿੰਘ ਦੇ ਸਮਰਥਕਾਂ ਨੂੰ ਮਿਲੀ, ਉਹਨਾਂ ਦੇ ਵੱਲੋਂ ਲੱਡੂ ਵੰਡ ਕੇ ਇਸ ਗੱਲ ਦੀ ਖੁਸ਼ੀ ਮਨਾਈ ਗਈ ਅਤੇ ਡਾਕਟਰ ਬਲਬੀਰ ਸਿੰਘ ਦੇ ਸਮਰਥਕਾਂ ਦੇ ਵਿੱਚ ਜਦੋਂ ਇਹ ਖੁਸ਼ੀ ਸਾਂਝੀ ਕੀਤੀ ਜਾ ਰਹੀ ਸੀ ਤਾਂ ਇਸ ਮੌਕੇ ਤੇ ਡਾਕਟਰ ਬਲਬੀਰ ਸਿੰਘ ਦੇ ਯੁਵਾ ਸਮਰਥਕ ਵਿਸ਼ੇਸ਼ ਤੌਰ ਤੇ ਪਹੁੰਚੇ।
ਕੁੜੀ ਜੀ, ਅੱਜ ਡਾਕਟਰ ਬਲਬੀਰ ਦੀ ਕੋਠੀ ਦੇ ਬਾਹਰ ਢੋਲ ਵਜਾ ਕੇ ਲੱਡੂ ਵੰਡ ਰਹੇ ਹੋ। ਅੱਜ ਜਿਹੜਾ ਮੰਤਰੀ ਮਿਲਿਆ ਉਹਨਾਂ ਨੂੰ ਮੰਤਰੀ ਪਦ, ਕੀ ਤੁਸੀਂ ਉਪਲਬਧੀ ਦੇਖਦੇ ਹੋ?
ਅ, ਦੇਖੋ, ਪਹਿਲਾਂ ਤਾਂ ਸਾਰੇ ਅ, ਸਮੁੱਚੀ ਲੀਡਰਸ਼ਿਪ ਦਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ-ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਪਟਿਆਲਾ ਦੋ ਦੇ ਅ, ਸਰਦਾਰ ਡਾਕਟਰ ਬਲਬੀਰ ਜੀ ਨੂੰ ਅ, ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਹੈ। ਸਰਦਾਰ ਭਗਵੰਤ ਮਾਨ ਜੀ ਦਾ ਧੰਨਵਾਦ ਔਰ ਸਾਰੀ ਸਮੁੱਚੀ ਲੀਡਰਸ਼ਿਪ ਨੂੰ ਔਰ ਪੰਜਾਬ ਦੇ ਹਰ ਬਸ਼ਿੰਦੇ ਨੂੰ ਮੁਬਾਰਕਾਂ ਆ। ਬਹੁਤ ਲੋਕਾਂ ਦੇ ਵਿੱਚ ਖੁਸ਼ੀ ਹੈ, ਕਿਉਂਕਿ ਡਾਕਟਰ ਬਲਬੀਰ ਜੀ ਦੇ ਬਾਰੇ ਜਿਵੇਂ ਸਾਫ਼ ਕਰੈਕਟਰ ਦਾ ਔਰ ਬਹੁਤ ਜਿਹੜਾ ਗਰਾਊਂਡ ਤੇ ਉੱਠ ਕੇ ਇਹਨਾਂ ਨੇ ਕੰਮ ਕੀਤਾ, ਚਾਹੇ ਉਹ ਕਿਸਾਨੀ ਮੂਵਮੈਂਟ ਨੂੰ ਲੈ ਕੇ ਹੋਵੇ, ਚਾਹੇ ਅੱਖਾਂ ਦੇ ਆਪਰੇਸ਼ਨਾਂ ਨੂੰ ਲੈ ਕੇ ਹੋਵੇ। ਅੱਜ ਦੇ ਨਹੀਂ, ਅ, ਜਦੋਂ ਦੀ ਅਸੀਂ ਹੋਸ਼ ਸਾਂਭੀ ਹੈ ਜਾਂ ਉਦੋਂ ਪਹਿਲਾਂ ਵੀ ਵੀਹ ਪੱਚੀ ਸਾਲ ਹੋ ਗਏ ਆ ਲਗਭਗ ਇਹਨਾਂ ਨੂੰ ਸਮਾਜ ਦੇ ਵਿੱਚ ਇੱਕ ਬਿਹਤਰ ਕੰਮ ਕਰਦਿਆਂ ਨੂੰ, ਅੱਖਾਂ ਦੇ ਡਾਕਟਰ ਦੇ ਅ, ਅ, ਉਹਦੇ ਰਾਹੀਂ, ਔਰ ਖਾਸ ਤੌਰ ਦੇ ਉੱਤੇ ਜਿਹੜਾ ਦਿੱਲੀ ਦੇ ਵਿੱਚ ਕਿਸਾਨਾਂ ਦਾ ਧਰਨਾ ਲੱਗਿਆ ਸੀ, ਉਹਦੇ ਵਿੱਚ ਵੀ ਅਸੀਂ ਸਾਰਿਆਂ ਨੇ ਦੇਖਿਆ ਆ, ਇਹਨਾਂ ਦਾ ਯੋਗਦਾਨ ਬਹੁਤ ਸ਼ਲਾਘਾਯੋਗ ਸੀਗਾ। ਸੋ ਅੱਜ ਇੱਕ ਮਿਹਨਤੀ ਇਨਸਾਨ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਔਰ ਦੂਸਰਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ ਸੀ, ਜਿਹੜੀ ਉਹਨਾਂ ਨੇ ਕਿਹਾ, ਲੋਕਾਂ ਨੂੰ ਵਾਅਦਾ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ ਕਿ ਅਸੀਂ ਆਮ ਘਰਾਂ ਦੇ ਲੋਕਾਂ ਨੂੰ ਅ, ਤੁਸੀਂ ਨੁਮਾਇੰਦੇ ਅਸੀਂ ਬਣਾਵਾਂਗੇ, ਤੁਸੀਂ ਚੁਣ ਕੇ ਭੇਜਣਾ ਔਰ ਉਹਨਾਂ ਨੁਮਾਇੰਦਿਆਂ ਨੂੰ ਹੀ ਅਸੀਂ ਤੁਹਾਡੀ ਅ, ਜਿਹੜਾ ਆ ਕੈਬਨਿਟ ਦੇ ਵਿੱਚ ਸ਼ਾਮਲ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਲਾਵਾਂਗੇ, ਉਹ ਵੀ ਉਹਨਾਂ ਨੇ ਵਾਅਦਾ ਅੱਜ ਜਿਹੜਾ ਉਹ ਵੀ ਪੂਰਾ ਕੀਤਾ ਹੈ। ਬਹੁਤ ਬਹੁਤ ਅ, ਇਹ ਵਧਾਈ ਵਾਲਾ ਦਿਨ ਹੈ ਡਾਕਟਰ ਬਲਬੀਰ ਜੀ ਵਾਸਤੇ ਔਰ ਸਮੁੱਚੇ ਪੰਜਾਬ ਵਾਸਤੇ।
ਕਿਸ ਤਰ੍ਹਾਂ ਦੇ ਬਦਲਾਅ ਦੇਖਦੇ ਹੋ ਆਉਣ ਵਾਲੇ ਸਮੇਂ 'ਚ ਹੋ ਸਕਣਗੇ ਆਮ ਆਦਮੀ ਪਾਰਟੀ ਦੇ?
ਬਦਲਾਵ ਦੀ ਉਮੀਦ ਤਾਂ ਦੇਖੋ ਅ, ਬਹੁਤ ਵੱਡੀ ਆ, ਸਿਰਫ ਅ, ਕੈਬਨਿਟ ਨੂੰ ਲੈ ਕੇ ਨਹੀਂ, ਅ, ਲੋਕਾਂ ਦੀਆਂ ਜਿਹੜੀਆਂ ਉਮੀਦਾਂ ਆ ਉਹਨਾਂ ਨੂੰ ਲੈ ਕੇ ਵੀ ਆ। ਔਰ ਅਸੀਂ ਦੇਖ ਰਹੇ ਹਾਂ ਲਗਭਗ ਵੀਹ ਹਜ਼ਾਰ ਦੇ ਕਰੀਬ ਪਿਛਲੇ ਨੌਂ ਮਹੀਨਿਆਂ ਦੇ ਵਿੱਚ ਹੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ ਆ ਉਹ ਲੈ ਕੇ ਦੇਖ ਲਓ, ਬਿਜਲੀ ਦੇ ਬਿੱਲਾਂ ਦੀ ਗੱਲ ਸੀਗੀ ਉਹ ਵੀ ਉਹਨਾਂ ਨੇ ਅ, ਪੂਰੀ ਕੀਤੀ ਹੈ।
ਇੱਕ ਹੋਰ ਜਿਹੜੀ ਬਹੁਤ ਵੱਡੀ ਜਿਹਨੂੰ ਅਸੀਂ ਲੈ ਕੇ ਪੂਰੇ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਗੱਲ ਕੀਤੀ ਸੀ, ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ। ਨੌ ਮਹੀਨਿਆਂ ਦੇ ਵਿੱਚ ਉਹਦੇ ਤੇ ਵੀ ਕੰਮ ਕਰ ਰਹੇ ਹਾਂ ਔਰ ਜਿੱਥੇ ਕਿਤੇ ਕੋਈ ਗਲਤੀ ਆਉਂਦੀ ਆ, ਚਾਹੇ ਉਹ ਸਾਡਾ ਬੰਦਾ ਆ, ਚਾਹੇ ਸਾਡਾ ਐਮਐਲਏ ਆ, ਚਾਹੇ ਕੋਈ ਸਾਡਾ ਮੰਤਰੀ ਆ, ਉਹ ਵੀ ਅਸੀਂ ਦੇਖ ਰਹੇ ਹਾਂ ਕਿ ਪੂਰੀ ਉਹਦੇ ਉੱਤੇ ਕੈਬਨਿਟ ਹੈ ਜਿਹੜੀ ਆਪਣਾ ਕੰਮ ਕਰ ਰਹੀ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਵੀ ਉਹਦੇ ਤੇ ਕੰਮ ਕਰ ਰਹੇ ਆ।
ਅਹ ਅੱਜ ਦੇ ਫੇਰ ਬਦਲ ਨੂੰ ਲੈ ਕੇ ਜਿਵੇਂ ਗੱਲ ਕੀਤੀ ਜਾਵੇ, ਨੌ ਮਹੀਨੇ ਹੋਏ ਤੁਸੀਂ ਕਿਹਾ ਸਰਕਾਰ ਬਣੀ ਹੈ, ਲੱਗਦਾ ਨਹੀਂ ਸੀ ਕਿ ਪੇਸ਼ੇ ਤੋਂ ਡਾਕਟਰ ਹੈ, ਇਹਨਾਂ ਨੂੰ ਪਹਿਲਾਂ ਹੀ ਕੈਬਨਿਟ ਵਿੱਚ ਇੱਕ ਰੈਂਕ ਦੇਣਾ ਚਾਹੀਦਾ ਸੀ ਮੰਤਰੀ ਪਦ ਦੇ?
ਹਾਂ, ਨਹੀਂ, ਦੇਖੋ ਉਹ ਕੀ ਹੁੰਦਾ ਆ ਕਿ ਇਹ ਤਾਂ ਪਾਰਟੀ ਜਿਹੜੀ ਹੈ ਇਹ ਸੋਚਦੀ ਹੈ, ਇਹਦੇ ਤੇ ਕੰਮ ਕਰਦੀ ਹੈ, ਲੇਕਿਨ ਜ਼ਰੂਰੀ ਨਹੀਂ ਹੁੰਦਾ ਕਿ ਉਸੇ ਵਿਸ਼ੇ ਦਾ ਹੀ ਬੰਦਾ ਹੋਊ ਤਾਂ ਉਹੀ ਕੈਬਨਿਟ ਦੇ ਵਿੱਚ ਆਊਗਾ, ਇਹ ਨਹੀਂ ਹੋ ਸਕਦਾ। ਲੇਕਿਨ ਹਾਂ, ਇਹ ਜ਼ਰੂਰ ਹੁੰਦਾ ਆ ਕਿ ਜਦੋਂ ਵੀ ਕਿਤੇ ਪਾਰਟੀ ਅਜਿਹੀ ਫੇਰ ਬਦਲ ਕਰਦੀ ਹੈ ਜਾਂ ਬਣਾਉਂਦੀ ਹੈ, ਸਾਰੀਆਂ ਚੀਜ਼ਾਂ ਨੂੰ ਮੈਰਿਟ ਦੇ ਆਧਾਰ ਤੇ ਹੀ ਕੰਮ ਹੁੰਦਾ ਆ। ਸੋ ਸਾਰਿਆਂ ਨੇ ਕੰਮ ਬਹੁਤ ਵਧੀਆ ਕੀਤਾ, ਫੇਰ ਬਦਲ ਵੀ ਹੋਇਆ ਆ, ਪਰ ਸਾਨੂੰ ਤਾਂ ਖੁਸ਼ੀ ਹੈ ਇਸ ਜ਼ਿਲ੍ਹੇ ਦੇ ਅੰਦਰ ਦੋ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਹੋਣ ਤੇ ਚਾਹੇ ਡਾਕਟਰ ਬਲਬੀਰ ਸਿੰਘ ਹੋਣ, ਇਹਨਾਂ ਦੋਨਾਂ ਨੇ ਗਰਾਊਂਡ ਤੋਂ ਲੈ ਕੇ ਕੰਮ ਕੀਤਾ ਔਰ ਦੋਨਾਂ ਨੂੰ ਮੰਤਰੀ ਬਣਾਇਆ, ਦੀ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ।
ਕਿਉਂਕਿ ਅ, ਗੋਲਡੀ ਜੀ, ਪਿੱਛੇ ਨਾ ਹੁਣ ਬਹੁਤ ਤੁਹਾਡੇ ਵਰਕਰਾਂ 'ਚ ਹੋ ਰਿਹਾ ਸੀਗਾ ਕਿ ਜਿਹੜੇ ਪੁਰਾਣੇ ਵਰਕਰ ਨੇ, ਜਦੋਂ ਉਦੋਂ ਤੋਂ ਸ਼ੁਰੂ ਹੋਈ ਆਮ ਆਦਮੀ ਪਾਰਟੀ, ਜਿਹੜੇ ਪਹਿਲਾਂ ਤੋਂ ਜੁੜੇ ਹੋਏ ਸੀ ਸ਼ੁਰੂ ਤੋਂ, ਵੀ ਉਹਨਾਂ ਨੂੰ ਕਿਧਰੇ ਨਾ ਕਿਧਰੇ ਮੌਕਾ ਨਹੀਂ ਮਿਲ ਰਿਹਾ ਤੇ ਨਵੇਂ ਦੂਜੀ ਪਾਰਟੀਆਂ 'ਚੋਂ ਆਏ ਨੇ, ਉਹਨਾਂ ਨੂੰ ਮੌਕੇ ਮਿਲ ਰਹੇ। ਹਾਲਾਂਕਿ ਤੁਹਾਡੇ ਆਤਮ ਨਗਰ ਤੋਂ ਐਮਐਲਏ ਨੇ, ਉਹਨਾਂ ਨੇ ਅ, ਬਿਆਨ ਦਿੱਤਾ ਹੈ, ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜੇ ਪੁਰਾਣੇ ਵਰਕਰ ਨੇ, ਗਰਾਊਂਡ ਤੇ ਵਰਕਰ ਨੇ, ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਅ, ਜਿਹੜਾ ਉਹਨਾਂ ਨੂੰ ਪੋਜੀਸ਼ਨਸ ਦਿੱਤੀਆਂ ਜਾਣ, ਭਾਵੇਂ ਚੇਅਰਮੈਨੀਆਂ ਨੇ, ਭਾਵੇਂ ਕੋਈ ਪ੍ਰਧਾਨਗੀਆਂ ਨੇ, ਭਾਵੇਂ ਕਿਸੇ ਵੀ ਤਰ੍ਹਾਂ ਦੇ ਕੋਈ ਮੈਂਬਰ ਲਾਉਣਾ, ਤਾਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਦਿੱਤਾ ਜਾਵੇ, ਨਾ ਕਿ ਜਿਹੜੇ ਹੁਣ ਅ, ਹੋਰ ਪਾਰਟੀਆਂ ਛੱਡ ਕੇ ਆਏ ਨੇ।
ਨਹੀਂ, ਇਹਦੇ ਉੱਤੇ ਦੇਖੋ ਬਿਲਕੁਲ ਸਾਫ਼ ਹੈ, ਆਮ ਆਦਮੀ ਪਾਰਟੀ ਦੀ ਔਰ ਲੀਡਰਸ਼ਿਪ ਦੇ ਵੀ ਬਿਲਕੁਲ ਇਹਦੇ ਉੱਤੇ ਸਾਫ਼ ਨਜ਼ਰੀਆ ਆ। ਔਰ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਤੁਸੀਂ ਇਹ ਸਵਾਲ ਕਰ ਰਹੇ ਹੋ, ਮੈਂ ਵੀ ਆਮ ਆਦਮੀ ਪਾਰਟੀ ਦਾ ਇੱਕ ਆਮ ਵਰਕਰ ਸੀ। ਦੋ ਹਜ਼ਾਰ ਪੰਦਰਾਂ ਤੋਂ ਪਾਰਟੀ ਨੇ ਮੈਨੂੰ ਜਦੋਂ ਅਸੀਂ ਆਏ ਆ, ਅੱਜ ਮੈਂ ਪੰਜਾਬ ਦਾ ਸਪੋਕਸਪਰਸਨ ਲਗਾਇਆ ਹੋਇਆ ਔਰ ਯੂਥ ਵਿੰਗ ਦਾ ਮੈਨੂੰ ਕੋ ਪ੍ਰੈਜ਼ੀਡੈਂਟ ਲਗਾਇਆ ਹੋਇਆ। ਇਹ ਮੇਰੇ ਲਈ ਬਹੁਤ ਵੱਡਾ ਅਹੁਦਾ ਆ। ਸਾਰੀਆਂ ਚੀਜ਼ਾਂ ਹਰੇਕ ਨੂੰ ਨਹੀਂ ਮਿਲ ਜਾਂਦੀਆਂ। ਮੈਂ ਕਹਾਂ ਕਿ ਅੱਜ ਸਭ ਕੁਝ ਮੈਨੂੰ ਹੀ ਮਿਲ ਜੇ, ਇਦਾਂ ਨਹੀਂ ਹੁੰਦਾ। ਲੇਕਿਨ ਇਹ ਵੀ ਆ ਕਿ ਦਰਕਨਾਰ ਨਹੀਂ ਕੀਤਾ ਜਾਊਗਾ ਵਰਕਰਾਂ ਨੂੰ। ਵਰਕਰਾਂ ਦੀ ਪਾਰਟੀ ਆ, ਇਹ ਵਲੰਟੀਅਰ ਦੀ ਪਾਰਟੀ ਆ। ਅਰਵਿੰਦ ਕੇਜਰੀਵਾਲ ਜੀ ਵੀ ਕਹਿੰਦੇ ਆ ਜਦੋਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿ ਮੈਂ ਵੀ ਇੱਕ ਵਲੰਟੀਅਰ ਔਰ ਵਲੰਟੀਅਰ ਦੇ ਤੌਰ ਤੇ ਕੰਮ ਕੀਤਾ। ਸੋ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ, ਖਾਸ ਤੌਰ ਤੇ ਉਹਨਾਂ ਨੂੰ ਮੌਕਾ ਜ਼ਰੂਰ ਮਿਲਣਾ ਚਾਹੀਦਾ ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਇਸ ਪੱਧਰ ਤੱਕ ਪਾਰਟੀ ਨੂੰ ਖੜਾ ਕੀਤਾ ਕਿ ਅੱਜ ਉਹ ਰਾਸ਼ਟਰੀ ਪਾਰਟੀ ਆ। ਸੋ ਮੌਕਾ ਤਾਂ ਸਭ ਨੂੰ ਮਿਲਣਾ ਚਾਹੀਦਾ।
ਠੀਕ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ।
Live Tej channel ਦੇ ਲਈ ਪਟਿਆਲਾ ਤੋਂ ਬਿੰਦਰ ਬਾਤਿਸ਼ ਦੀ ਵਿਸ਼ੇਸ਼ ਰਿਪੋਰਟ।